ਨੇੜੇ ਸਾਲੋਂ ਵਿਕੇ ਲੁੱਟ ਦੀ ਕੋਸ਼ਿਸ਼ ਕਰਨ ਵਾਲੇ ਦੋਸ਼ੀ 48 ਘੰਟਿਆਂ ਚ ਕਾਬੂ। ਔਰ ਥਾਣੇ ਅਧੀਨ ਪੈਂਦੇ ਪਿੰਡ ਸਾਲੋਂ ਵਿਕੇ ਹੋਈ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੇ ਲੁੱਟ ਦੀ ਕੋਸ਼ਿਸ਼ ਕਰਨ ਵਾਲੇ ਦੋਸ਼ੀਆਂ ਨੂੰ ਜ਼ਿਲ੍ਹਾ ਪੁਲਿਸ ਵੱਲੋਂ 48 ਘੰਟਿਆਂ ਵਿੱਚ ਕਾਬੂ ਕਰਨ ਦਾ ਦਾਵਾ ਕੀਤਾ ਹੈ। ਇਸ ਮਾਮਲੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਮਹਿਤਾਬ ਸਿੰਘ ਵੱਲੋਂ ਮੀਡੀਆ ਵਰਤਾਂ ਕੀਤੀ ਗਈ। ਉਹਨਾਂ ਦੱਸਿਆ ਕਿ ਸੀਆਈਏ ਸਟਾਫ ਨਮਸ਼ਾ, ਥਾਣਾ ਆਉਂੜ ਦੇ ਮੁਖੀ ਨਰੇਸ਼ ਕੁਮਾਰੀ, ਐਸਪੀ ਮੁਕੇਸ਼ ਕੁਮਾਰ, ਡੀਐਸਪੀ ਮਾਧਵੀ ਸ਼ਰਮਾ ਤੇ ਡੀਐਸਪੀ ਪ੍ਰੇਮ ਕੁਮਾਰ ਦੀ ਟੀਮ ਬਣਾ ਕੇ ਦੋਸ਼ੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਗਗਨਦੀਪ ਸਿੰਘ ਉਰਫ ਗੱਗੂ ਵਾਸੀ ਮਲਪੁਰ, ਨਵਜੋ ਸਿੰਘ ਵਾਸੀ ਖੇੜੜ, ਅਸ਼ਰਵਾਲ ਤੇ ਧੀਰਜ ਕੁਮਾਰ ਵਾਸੀ ਪੁੰਨਿਆ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੋ ਹੋਰ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਲਈ ਮਨਦੀਪ ਤੁਗਲ ਨਾਲ ਹਰਵਿੰਦਰ ਸਿੰਘ ਦੀ ਏ ਰਿਪੋਰਟ ਪੰਜਾਬ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਨਵਾਂ ਸ਼ਹਿਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਨਾਲ ਨੇ ਮਨਦੀਪ ਦੁੱਗਲ ਬੀਤੇ ਦਿਨੀ ਸਾਲੋਂ ਬਾਸਟੇ ਦੇ ਉੱਤੇ ਜਿਹੜੀ ਵੈਸਟਰਨ ਜੁਨੀਅਨ ਆ ਉੱਥੇ ਇੱਕ ਲੁੱਟ ਦੀ ਕੋਸ਼ਿਸ਼ ਹੋਈ ਆ ناکਾਮ ਕੋਸ਼ਿਸ਼ ਹੋਈ ਆ ਉੱਥੇ ਲਟੇਰਿਆਂ ਵੱਲੋਂ ਫਾਇਰ ਵੀ ਕੀਤੇ ਗਏ ਸੀ ਚਾਰ ਤੇ ਜਿਹੜੀ ਉਸ ਦੁਕਾਨਦਾਰ ਦੀ ਵੈਸਟਰਨ ਜੁਨੀਅਨ ਦਾ ਜਿਹੜਾ ਮਾਲਕ ਆ ਪ੍ਰਦੀਪ ਕੁਮਾਰ ਉਹਦੀ ਜਿਹੜੀ ਬਹਾਦਰੀ ਆ ਉਹ ਕਾਬਿਲ ਏ ਤਾਰਿਫ ਹੈ ਕਿ ਉਸਨੇ ਜਿਹੜੀ ਉਥੇ ਦੀ ਲੁੱਟ ਹੋਣ ਤੋਂ ਬਚਾਇਆ ਉਹ ਸੰਘਰਸ਼ ਕਰਦਾ ਰਿਹਾ ਤੇ ਪੁਲਿਸ ਵੀ ਉਥੇ ਕੁਝ ਤਿਰ ਪਹੁੰਚ ਗਈ ਸੀਗੀ ਜਦੋਂ ਉਸ ਨੂੰ ਇਨਫੋਰਮੇਸ਼ਨ ਬੜੀ ਹੋਟਰ ਬਜਾਏ ਗਏ ਵੈਸਟਨ ਜੂਨੀਅਰ ਵੱਲੋਂ ਤੇ ਉਥੋਂ ਜਿਹੜੀ ਪੁਲਿਸ ਆ ਪੁਲਿਸ ਨੇ 48 ਘੰਟੇ ਦੇ ਅੰਦਰ ਅੰਦਰ ਉਹ ਜਿਹੜੇ ਲੁੱਟ ਕਰਨ ਆਏ ਸੀਗੇ ਮੋਜਰਮ ਉਹਨਾਂ ਨੂੰ ਗ੍ਰਿਫਤਾਰ ਕੀਤਾ ਆ ਤੇ ਉਹਦੇ ਵਿੱਚੋਂ ਜਿਹੜੇ ਦੋ ਰੈਕੀ ਕਰਨ ਵਾਲੇ ਤੇ ਇੱਕ ਮੁੱਖ ਮੋਜਰਮ ਉਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆਇਆ ਇਸ ਮਾਮਲੇ ਸਬੰਧੀ ਕੀ ਕਹਿੰਦੇ ਨੇ ਜ਼ਿਲ੍ਹਾ ਪੁਲਿਸ ਮੁਖੀ ਮਹਿਤਾਬ ਸਿੰਘ ਆਓ ਦੇਖਦੇ ਹਾਂ ਇਸ ਮੀਟਿੰਗ ਸੇ ਸੀਐਨਚਾਰ ਤੇ ਅਸਚੇ ਔੜ ਨੇ تین ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਤਿੰਨਾਂ ਦੋਸ਼ੀਆਂ ਨੇ 25 ਤਰੀਕ ਨੂੰ ਪਿੰਡ ਸਾਲੋਂ ਥਾਣਾ ਔੜ ਦੇ ਵਿੱਚ ਵੈਸਟਰਨ ਯੂਨੀਅਨ ਦੀ ਸ਼ਾਪ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਜਾਨ ਦੇਣ ਲਈ ਫਾਇਰਿੰਗ ਕੀਤੀ ਸੀ ਉਸ ਤੋਂ ਬਾਅਦ ਉੱਥੇ ਮਕਦਮਾ ਨੰਬਰ 46 ਥਾਣਾ ਔਰ ਦੇ ਵਿੱਚ ਦਰਜ ਕੀਤਾ ਗਿਆ ਤੇ ਦੌਰਾਨੇ ਤਫ਼ਤੀਸ਼ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਨਾਮ ਦੋਸ਼ੀ ਗਗਨਪ੍ਰੀਤ ਸਿੰਘ ਉਰਫ ਗੱਗੂ ਇਹ ਮੇਨ ਦੋਸ਼ੀ ਸੀਗਾ ਜਿਹਨੇ ਫਾਇਰਿੰਗ ਕੀਤੀ ਸੀ ਇਹਦੇ ਕੋਲੋਂ ਇੱਕ ਪਿਸਤੌਲ 32 ਬੋਰ ਤੇ ਇੱਕ ਮੈਗਜ਼ੀਨ ਵੀ ਰਿਕਵਰ ਹੋਇਆ ਤੇ ਜਿਹੜਾ ਰੇਕੀ ਲਈ ਵਰਤਿਆ ਮੋਟਰਸਾਈਕਲ ਸਪਲੈਂਡਰ ਸੀ ਉਹ ਵੀ ਇਹਦੇ ਕੋਲ ਰਿਕਵਰ ਹੋ ਗਿਆ। ਦੂਜਾ ਦੋਸ਼ੀ ਨਵਜੋਤ ਸਿੰਘ ਉਰਫ ਮੋਨੂ ਇਹਨੇ ਪਹਿਲਾਂ ਰੇਕੀ ਦੇ ਵਿੱਚ ਮਦਦ ਕੀਤੀ ਸੀ। ਤੀਜਾ ਦੋਸ਼ੀ ਧੀਰਜ ਕੁਮਾਰ ਉਰਫ ਚੇਤਨ ਇਹਨੇ ਵੀ ਰੇਕੀ ਦੇ ਵਿੱਚ ਮਦਦ ਕੀਤੀ ਸੀ। ਇਹਨਾਂ ਤੋਂ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਗਿਆ ਸੀ ਉਹ ਵੀ ਰਿਕਵਰ ਹੋ ਗਿਆ। ਮੋਟਰਸਾਈਕਲ ਮਾਰਕਾ TVS ਰਾਈਡਰ ਤੇ ਇੱਕ 에ਅਰ ਪਿਸਟਲ ਸੀਗੀ ਉਹ ਵੀ ਇਹਨਾਂ ਤੋਂ ਰਿਕਵਰ ਹੋ ਗਈ। ਸਰ ਮੋਨੂ ਦਾ ਸਿਰਲਿੰਕ ਬਣਿਆ ਨਾ ਹ ਜੀ। ਏ ਜੀ ਆਪਸ ਚ ਪਹਿਲਾਂ ਹੀ ਜਾਣਦੇ ਸੀਗੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਅਜੇ ਗ੍ਰਿਫਤਾਰ ਕਰਨੇ ਰਹਿੰਦੇ ਆ ਜਿਹੜੇ ਮੌਕੇ ਤੇ ਸੀ ਟੋਟਲ ਤਿੰਨ ਦੋਸ਼ੀ ਆਏ ਸੀਗੇ ਇੱਕ ਗगनਪ੍ਰੀਤ ਜਿਹੜਾ ਗ੍ਰਿਫਤਾਰ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਥਰੂ ਇਹਨਾਂ ਸਾਰਾ ਦਾ ਲੀਕ ਬਣਿਆ ਸੀ ਸਟੇਰੀ ਸੀ ਰਵੀ ਬਲਾਚਰੀਆ ਚਾਰੂਲੇ ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈਗੀ ਹੈ ਇਹਦੇ ਵਿੱਚ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਕਮਲ ਸੀਗਾ ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ ਇਹ ਜਿਹੜੇ ਹੈਗੇ ਆ ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਰਵੀ ਬਲਾਚਰੀਆ ਪਰ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇੱਕ ਅਮਲ ਨੇ ਕੀਤਾ ਸੀ। ਨਸ਼ਿਆਂ ਦੀ ਪੂਰਤੀ ਦੀ ਇਹਨਾਂ ਦੇ ਵਿੱਚ ਜਿਹੜੇ ਤਿੰਨਾਂ ਤੇ ਹਜੇ ਤੱਕ ਕੋਈ ਵੀ ਪੁਰਾਣਾ ਮਕਦਮਾ ਸਾਨੂੰ ਸਾਡੇ ਧਿਆਨ 'ਚ ਨਹੀਂ ਆਇਆ। ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਸੀ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਸਾਨੂੰ ਲੱਗਦਾ ਕਿ ਇਹਨਾਂ ਤੋਂ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਇਸ ਏਰੀਆ 'ਚ ਹੋਈਆਂ ਉਹ ਵੀ ਟ੍ਰੇਸ ਹੋ ਸਕਦੀਆਂ। ਨਸ਼ਿਆਂ ਦੀ ਨਸ਼ਿਆਂ ਦੀ ਪੂਰਤੀ ਲਈ ਇਹ ਘਟਰਾ ਨੂੰ ਅੰਜਾਮ ਕੀਤਾ ਜਾਂ ਇਹਨਾਂ ਦੀ ਕੋਈ ਹੋਰ ਮਜਬੂਰੀ ਸੀ। ਇਹ ਦੇਖੋ ਜੀ ਇਹਨਾਂ ਨੂੰ ਪੈਸੇ ਦੀ ਵੀ ਲੋੜ ਸੀਗੀ ਹਜੇ ਤੱਕ ਇਹਨਾਂ ਵੱਲੋਂ ਨਸ਼ਾ ਕਰਨ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਅਸੀਂ ਉਹ ਸਾਰੀ ਵੀ ਤਫ਼ਤੀਸ਼ ਕਰਾਂਗੇ ਕਿ ਜੀ ਇਹਨਾਂ ਨੇ ਕੋਈ ਨਸ਼ੇ ਦੀ ਪੂਰਤੀ ਕਰਨੀ ਸੀ ਜਾਂ ਪਹਿਲਾਂ ਕੋਈ ਅਜਿਹਾ ਕੰਮ ਕਰਨੀ ਸੀ ਕਰ ਰਹੇ ਦੋ ਗੱਲਾਂ ਸਮਝਣ ਨੂੰ ਮਿਲੀਆਂ ਜੀ ਇੱਕ ਤਾਂ ਦੁਕਾਨਦਾਰ ਦੇ ਕਿੱਸੇ ਕਰਕੇ ਏਅਰ ਗੱਲ ਸੀਗੀ ਹੋਰ 32 ਗੋਲ ਵੀ ਪੜੀ ਹੋਈ ਹੈ ਕਗਨ ਤੇ ਕੋਲ ਤੇ ਦੂਜੀ ਗੱਲ ਉਹਨੇ ਕਹੀ ਸੀ ਸਪਲਾਈਂਡਰ ਮੋਟਰਸਾਈਕਲ ਸੀ ਇੱਥੇ ਆਪਾਂ ਪੜ੍ਹ ਪਾ ਰਹੇ ਕਿ ਪੀਜੇ ਸਾਈਕਲ ਮੋਟਰਸਾਈਕਲ ਅਸੀਂ ਜੀ ਜਦੋਂ ਮੌਕੇ ਤੇ ਸਾਡੇ ਅਫਸਰ ਗਏ ਸੀ ਉੱਥੋਂ 4 ਖੋਲ ਰਿਕਵਰ ਏਅਰ ਪਿਸਤਲ ਵੀ ਸੀਗਾ ਇਹਨਾਂ ਕੋਲ ਦੋ ਪਿਸਤਲ ਸੀਗੀਆਂ ਤੇ ਮੌਕੇ ਤੋਂ ਚਾਰ ਖੋਲ ਵੀ ਰਿਕਵਰ ਹੋਏ ਬੱਤੀ ਬੋਰ ਦੇ ਜਿਹੜੇ ਉਹ ਰਿਕਵਰ ਹੋਏ ਆ ਉਸੇ ਪਿਸਤਲ ਦੇ ਲੱਗੇ ਤੇ ਦੂਜਾ ਇੱਕ ਏਅਰ ਪਿਸਤਲ ਸੀਗਾ ਜਿਹੜਾ ਨਕਲੀ ਨਕਲੀ ਪਿਸਤਲ ਸੀ ਤਾਂ ਇਹ ਦੋਵੇਂ ਸੀਗੇ ਦੂਜਾ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ ਉਹ ਪਹਿਲਾਂ ਰੈਕੀ ਲਈ ਯੂਜ਼ ਹੋਇਆ ਸੀ ਅਸੀਂ ਸੀਸੀਟੀਵੀ ਫੁਟੇਜ ਵੀ ਦੇਖੀ ਆ ਉਹਦੇ ਵਿੱਚ ਜਿਹੜਾ ਇਹੀ ਟੀਵੀ ਟੀਵੀਐਸ ਮੋਟਰਸਾਈਕਲ ਹੈ ਇਹੀ ਦਿਖ ਰਿਹਾ ਹੈ ਸਰ ਹੋਰ ਕੁਝ ਯੂ ਕਿ ਨੇ ਹਾਂਜੀ ਹਾਂ ਇਹਨਾਂ ਦੇ ਵਿੱਚ ਜਿਹੜੇ ਦੋ ਬੰਦੇ ਆ ਉਹ ਅਜੇ ਫੜਨ ਵਾਲੇ ਰਹਿੰਦੇ ਹੈਗੇ ਇਹ ਟੋਟਲ ਪੰਜ ਮੈਂਬਰ ਸੀਗੇ ਜਿਨ੍ਹਾਂ ਨੇ ਸਾਰਾ ਇਹਦੇ ਵਿੱਚ ਸਾਨੂੰ ਮੌਕੇ ਤੋਂ 4 ਖਾਲੀ ਕੋਲ ਮਿਲੇਗੇ ਜੀ 32 ਐਕਸਟਰਾ ਕੋਲੀ ਹਾਂਜੀ ਐਕਸਟਰਾ ਕੋਲੀ ਸਾਰ ਇੱਕ ਗੈਂਗਸਟਰ ਦਾ ਆਦਿਆ ਚਨਾ ਸੰਦੀਪ ਕੁਮਾਰ ਦਾ ਇਹਨਾਂ ਦਾ ਬਰੋਅ ਸੀਗਾ ਇਹ ਕਿੱਦਾਂ ਨੇ ਦੀ ਇਹ ਜਿਹੜੇ ਇਹਨਾਂ ਦੇ ਵਿੱਚ ਜਿਹੜੇ 2-3 ਬੰਦੇ ਆ ਜੀ ਇਹ ਪੁਰਾਣੇ ਜਿਹੜਾ ਹੈਗੇ ਰਵੀ ਬੱਲਾਚੌਰੀ ਨੂੰ ਪੁਰਾਣੇ ਜਾਣਦੇ ਸੀਗੇ ਜਿਹੜੇ ਨਹੀਂ ਫੜੇਗੇ ਉਹ ਜਾਣਦੇ ਸੀਗੇ ਇਹਦੇ ਵਿੱਚ ਜਿਹੜਾ ਗਗਨਪ੍ਰੀਤ ਆ ਉਹ ਵੀ ਰਵੀ ਬੱਲਾਚੌਰੀ ਨੂੰ ਪੁਰਾਣੇ ਜਾਣਦਾ ਸੀ ਉਹ ਤਾਂ ਜੇਲ੍ਹ ਵਿੱਚ ਹੈ ਜੇਲ੍ਹ ਪਰ ਆਪ ਤੱਕ ਜੇਲ੍ਹ ਯਾਤਰਾ ਕਰ ਤੁਸੀ ਇਹ ਨਹੀਂ ਜੀ ਇਹ ਜਿਹੜਾ ਇਹਨਾਂ ਦਾ ਰਾਫਤਾ ਜਿਹੜਾ ਦੂਜਾ ਜਿਹੜਾ ਫੜਿਆ ਨਹੀਂ ਗਿਆ ਜੀ ਉਹਦੇ ਥਰੂ ਇਹਨਾਂ ਦਾ ਆਪਸ ਚ ਰਾਫਤਾ ਸੀ ਸਰ 에ਅਰ ਪਿਸਟਲ ਕਿੱਥੋਂ ਦੀ ਕੁਛ ਪਤਾ ਲੱਗੇ ਹਾਂਜੀ 에ਅਰ ਪਿਸਟਲ ਕਿੱਥੋਂ ਲਈ ਉਹ ਅਸੀਂ ਜੀ ਅੱਜ ਹੀ ਰਿਮਾਂਡ ਲਿਆਇਆ ਗਿਆ ਇਹਨਾਂ ਦਾ ਉਹ ਅਸੀਂ ਇਹਨਾਂ ਤੋਂ ਜਿਹੜੀ ਇਹ ਪਿਸਟਲ ਇੱਕ ਬੜਾ ਇਹ ਵਧੀਆ ਵੈਪਨ ਹੈਗਾ ਜਿਹੜਾ ਪਿਸਟਲ ਬੱਤੀ ਉਹ ਰੋ ਵੀ ਅਸੀਂ ਪੁੱਛਾਂਗੇ ਕਿ ਕਿੱਥੋਂ ਲੈ ਕੇ ਆਏ ਕਿੱਥੋਂ ਇਹਨਾਂ ਨੇ ਜਿਹੜੇ ਦੂਜੇ ਰੌਨ ਸੀਗੇ ਉਹ ਖਰੀਦੇ ਤੇ 에ਅਰ ਪਿਸਟਲ ਕਿੱਥੋਂ ਖਰੀਦੇ ਉਹ ਸਾਰਾ ਤੁਸੀਂ ਕਿੰਨੀ ਕੁ ਉਮਰ ਦੇ ਹੈਗੇ ਜੀ ਇਹ ਜਿਹੜਾ ਗਗਨਪ੍ਰੀਤ ਹੈ ਜੀ ਉਹਦੀ ਉਮਰ 24 ਸ ਦੋ ਦਿਨ ਦਾ ਰਿਮਾਂਡ ਮਿਲਿਆ ਹੈਗਾ ਸਾਨੂੰ ਅਸੀਂ ਅੱਜ ਹੀ ਪੇਸ਼ ਕੀਤਾ ਹੈ। ਇੱਥੇ ਜਿਹੜਾ ਨਵਜੋਤ ਧੀ ਦਾ ਜਿਹੜੇ ਦੋ ਰਗੇ ਇਹਨਾਂ ਦੇ ਡਾਇਰੈਕਟ ਇਨਵੋਲਵਮੈਂਟ ਹੈ ਜਾਂ ਹੋ ਨਹੀਂ। ਨਹੀਂ ਮੌਕੇ ਤੇ ਸਿਰਫ ਜਿਹੜਾ ਇਹਨਾਂ ਚੋਂ ਗਗਨਪ੍ਰੀਤ ਸਿੰਘ ਉਹ ਰਫ ਗੱਗੂ ਮੌਕੇ ਤੇ ਸੀਗਾ ਇਹਨੇ ਫਾਇਰਿੰਗ ਵੀ ਕੀਤੀ ਜਿਹੜੇ ਦੋ ਨਵਜੋਤ ਤੇ ਧੀ ਰਜ ਹੈ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਸੀ। ਸਿਰ ਪ੍ਰੈਸ ਮੋਡ ਵਿੱਚ ਵੀ ਪਰਕਲ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ ਇੱਕ ਡਰਾਈਵਰ ਹੈ। ਹੁਣ ਇਹ ਬੇਲੇਜ ਵੀ ਕੰਮ ਕਰਦੇ ਸੀਗੇ। ਇਹ ਜੀ ਹੁਣ ਵੀ ਕੰਮ ਕਰਦੇ ਆ ਬਟ ਜਿਹੜੀ ਹੈ ਇਦਾਂ ਦੀ ਆ ਵਾਰਦਾਤਾਂ ਵਿੱਚ ਇਨਵੋਲ ਹੈਗੇ ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਜਦ ਸੰਦੀਪ ਦੇ ਨਾਲ ਸੰਪਰਕ ਕਰਦੇ ਸੀ ਉਹ ਜੇਲ੍ਹ ਦੇ ਵਿੱਚ ਆ ਇਹ ਸਾਰੇ ਬਾਹਰ ਸੀ ਕਿਦਾਂ ਕਰਦੇ ਸੀ ਤੁਹਾਨੂੰ ਇਧਰ ਲੱਗਦਾ ਕਿ ਜੇਲ੍ਹ ਦੇ ਵਿੱਚ ਮੋਬਾਈਲ ਚਲਦੇ ਹੁੰਦੇ ਤਾਂ ਇਹਨਾਂ ਸੰਪਰਕ ਕਰਦੇ ਸੀ ਜਿਹੜਾ ਸੰਪਰਕ ਦਾ ਬਣਿਆ ਨਾ ਇਹ ਦੇਖੋ ਜੀ ਇਹ ਇਹ ਉਹਨਾਂ ਦੇ ਪੁਰਾਣੇ ਜਾਣਕਾਰ ਹੈਗੇ ਆ ਬਟ ਇਸ ਵਾਰਦਾਤ ਦੇ ਵਿੱਚ ਉਹਦਾ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ ਇਹ ਵੈਸੇ ਅਸੀਂ ਲਿਖਿਆ ਕਿ ਉਹਦੇ ਪੁਰਾਣੇ ਜਾਣਕਾਰ ਸੀ ਨਿਰਦੇਸ਼ਾਂ ਦੇ ਕੋਈ ਲਿਖਿਆ ਸਨ ਦੇਸ਼ਾਂ ਨਿਰਦੇਸ਼ਾਂ ਤੇ ਨਹੀਂ ਲੋਟ ਨੂੰ ਬਾਹਰ ਤੋਂ ਨਹੀਂ ਜਾਮ ਦਿੱਤਾ ਫਿਰ ਨਿਰਦੇਸ਼ਕ ਤਾਂ ਮਿਲ ਗਿਆ ਉਹਨਾਂ ਨੂੰ ਜੀ ਇਹ ਜੀ ਕਿਸੇ ਨਾ ਕਿਸੇ ਥਰੂ ਲਿੰਕ ਹੋਇਆ ਹੋਣਾ ਜਾਂ ਕੋਈ ਜੇਲ੍ਹ ਜਾ ਕੇ ਮਿਲਿਆ ਹੋਣਾ ਜਾਂ ਮੋਬਾਈਲ ਤੁਹਾਨੂੰ ਇਹ ਸ਼ੋਰ ਨਹੀਂ ਆ ਗਿਆ ਹਾਂਜੀ ਹਾਂ ਹਜੇ ਤੱਕ ਉਹ ਤਫਤੀਸ਼ ਦਾ ਪਾਰਟ ਹੈ ਜੀ ਹਜੇ ਤੱਕ ਸਾਨੂੰ ਕਲੀਅਰ ਨਹੀਂ